LUDHIANA ਦੇ ਵਿੱਚ ਇਹ ਮੁਕਾਬਲਾ ਹੋਇਆ, ਜਿਸ ਵਿੱਚ ਗੈਂਗਸਟਰ ਨੂੰ ਪੁਲਿਸ ਵੱਲੋਂ ਢੇਰ ਕੀਤਾ ਗਿਆ।
ਕਾਫੀ ਵੱਡਾ ਗੈਂਗ ਸੀਗਾ ਲੁਧਿਆਣੇ 'ਚ, ਸੁਖਦੇਵ ਐਲੀਅਸ ਵਿੱਕੀ ਔਰ ਇਹਦੇ ਨਾਲ ਤਿੰਨ ਬੰਦੇ ਸੀਗੇ।
ਜੋ ਗੈਂਗਸਟਰ ਢੇਰ ਕੀਤਾ ਗਿਆ, ਇਹਦਾ ਨਾਮ ਸੁਖਦੇਵ ਸਿੰਘ ਅਲੀਅਸ ਵਿੱਕੀ ਸੀ।
ਇਹ ਗੋਲੀ ਪਹਿਲਾਂ ਮਾਰਦੇ ਸੀਗੇ, ਉਸ ਤੋਂ ਬਾਅਦ ਇਹ ਕੋਈ ਲੁੱਟ ਖਸੁੱਟ ਕਰਦੇ ਸੀਗੇ।
ਇਹ ਪਹਿਲਾਂ ਗੋਲੀ ਮਾਰਦਾ ਸੀ, ਉਸ ਤੋਂ ਬਾਅਦ ਲੁੱਟ ਕਰਦਾ ਸੀ, ਯਾਨੀ ਕਿ ਇੰਨੀ ਕੁ ਦਰਿੰਦਗੀ ਸੀ ਇਸ ਗੈਂਗਸਟਰ ਗਰੁੱਪ ਦੇ ਵਿੱਚ।
ਅੱਜ ਤਕਰੀਬਨ 7, 7:30 ਵਜੇ ਇਹਨਾਂ ਦੀ ਮੁੱਠਭੇੜ ਹੋਈ ਹੈ। ਮੁੱਠਭੇੜ ਦੇ ਦੌਰਾਨ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਔਰ ਪੁਲਿਸ ਪਾਰਟੀ ਨੇ ਜਵਾਬੀ ਕਾਰਵਾਈ ਕਰਦੇ ਇਹਨੂੰ ਮੌਕੇ ਤੇ ਨਿਊਟਰਲਾਈਜ਼ ਕੀਤਾ।
ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਕੱਲ ਦੇਰ ਸ਼ਾਮ ਤਕਰੀਬਨ 7 ਵਜੇ ਦੇ ਨੇੜੇ ਇੱਕ ਗੈਂਗਸਟਰ ਨੂੰ ਪੁਲਿਸ ਵੱਲੋਂ ਢੇਰ ਕਰ ਦਿੱਤਾ ਗਿਆ। LUDHIANA ਦੇ ਵਿੱਚ ਇਹ ਮੁਕਾਬਲਾ ਹੋਇਆ, ਜਿਸ ਵਿੱਚ ਗੈਂਗਸਟਰ ਨੂੰ ਪੁਲਿਸ ਵੱਲੋਂ ਢੇਰ ਕੀਤਾ ਗਿਆ, ਜਿਹਦੀ ਜਾਣਕਾਰੀ CP chahal ਨੇ ਮੀਡੀਆ ਨੂੰ ਦਿੱਤੀ। ਚਾਹਲ ਮੁਤਾਬਕ ਲੰਬੇ ਸਮੇਂ ਤੋਂ ਇਸ ਦੀ ਭਾਲ ਸੀਗੀ ਤੇ ਪੁਲਿਸ ਦੇ ਨੱਕ ਵਿੱਚ ਨੇ ਦਮ ਕਰ ਰੱਖਿਆ ਸੀਗਾ। ਗੈਂਗਸਟਰ ਮਾਮਲੇ ਵਿੱਚ ਸੀਐਮ ਮਾਨ ਦੇ ਨਾਲ ਵੀ ਗੱਲਬਾਤ ਹੋਈ ਸੀ ਤੇ ਉਹਨਾਂ ਨੇ ਕਿਹਾ ਸੀ ਅਜਿਹੇ ਲੋਕਾਂ ਨੂੰ ਤੁਰੰਤ ਸਫਾਇਆ ਕਰ ਦੇਣਾ ਚਾਹੀਦਾ ਹੈ। ਸੋ ਉਸ ਦੇ ਉੱਪਰ ਐਕਸ਼ਨ ਲੈਂਦੇ ਹੋਏ ਪੁਲਿਸ ਵੱਲੋਂ ਇਹ ਕਦਮ ਚੱਕਿਆ ਗਿਆ। ਕੱਲ੍ਹ LUDHIANA ਦੇ ਵਿੱਚ ਇਹ ਮੁਕਾਬਲਾ ਹੁੰਦਾ ਤਕਰੀਬਨ 7 ਵਜੇ ਤੇ ਜਿਹਦੇ ਬਾਰੇ ਜਾਣਕਾਰੀ ਦਿੰਦੇ ਹੋਏ ਸੀਪੀ ਨੇ ਦੱਸਿਆ ਕਿ ਇਹ ਜੋ ਗੈਂਗਸਟਰ ਢੇਰ ਕੀਤਾ ਗਿਆ, ਇਹਦਾ ਨਾਮ ਸੁਖਦੇਵ ਸਿੰਘ ਅਲੀਅਸ ਵਿੱਕੀ ਸੀ, ਜੋ ਪਿਛਲੇ ਲੰਬੇ ਸਮੇਂ ਤੋਂ ਲੁੱਟ ਦੀਆਂ ਘਟਨਾਵਾਂ ਨੂੰ ਤੇ ਮਰਡਰ ਦੀ ਘਟਨਾਵਾਂ ਨੂੰ ਅੰਜਾਮ ਦੇ ਰਿਹਾ ਸੀ। ਇਹਦੇ ਉੱਪਰ ਕਈ ਪਰਚੇ ਦਰਜ ਨੇ, ਕਈ ਮਾਮਲੇ ਇਹਦੇ ਉੱਪਰ ਚੱਲ ਰਹੇ ਨੇ। ਉਹਨਾਂ ਜ਼ਿਕਰ ਕਰਦੇ ਹੋਏ ਦੱਸਿਆ ਕਿ ਜਮਾਲਪੁਰਾ ਦੇ ਵਿੱਚ ਕੈਮਿਸਟ ਦੀ ਦੁਕਾਨ ਦੇ ਉੱਪਰ ਵੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਇਸ ਵੱਲੋਂ ਦਿੱਤਾ ਗਿਆ ਸੀ ਤੇ ਸਾਹਨੇਵਾਲ ਦੇ ਵਿੱਚ ਠੇਕੇ ਦੇ ਉੱਪਰ ਜਿਹੜੀ ਲੁੱਟ ਹੋਈ ਸੀ, ਉਹ ਵੀ ਇਸੇ ਵੱਲੋਂ ਕੀਤੀ ਗਈ ਸੀਗੀ ਤੇ ਕਮਾਲਪੁਰਾ ਦੇ ਵਿੱਚ ਕਰਿਆਨੇ ਦੀ ਦੁਕਾਨ ਵੀ ਇਹਨੇ ਲੁੱਟੀ ਸੀ ਤੇ ਸਾਰੇ ਦੇ ਵਿੱਚ ਇਹ ਪਹਿਲਾਂ ਗੋਲੀ ਮਾਰਦਾ ਸੀ, ਉਸ ਤੋਂ ਬਾਅਦ ਲੁੱਟ ਕਰਦਾ ਸੀ। ਯਾਨੀ ਕਿ ਇੰਨੀ ਕੁ ਦਰਿੰਦਗੀ ਸੀ ਇਸ ਗੈਂਗਸਟਰ ਗਰੁੱਪ ਦੇ ਵਿੱਚ ਕਿ ਪਹਿਲਾਂ ਇਹ ਵਿਅਕਤੀ ਤੇ ਗੋਲੀ ਮਾਰਦੇ ਸੀ, ਫਿਰ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ। ਪੁਲਿਸ ਮੁਤਾਬਕ ਇਹ ਜਿਹੜਾ ਮੁੱਠਭੇੜ ਹੋਈ ਹੈ, ਇਹਦੇ ਵਿੱਚ 5 ਤੋਂ 6 ਰਾਉਂਡ ਇਹਨਾਂ ਗੈਂਗਸਟਰ ਵੱਲੋਂ ਚਲਾਏ ਗਏ ਨੇ ਤੇ 10 ਰਾਉਂਡ ਪੁਲਿਸ ਵੱਲੋਂ ਚਲਾਏ ਗਏ ਨੇ। ਜ਼ਿਕਰਯੋਗ ਹੈ ਕਿ ਪੁਲਿਸ ਨੇ ਇਹ ਵੀ ਕਲੀਅਰ ਕੀਤਾ ਕਿ ਤਿੰਨ ਸਾਥੀ ਇਸ ਦੇ ਪਹਿਲਾਂ ਗ੍ਰਿਫਤਾਰ ਕਰ ਚੁੱਕੇ ਆ ਸੀ ਤੇ ਇਸ ਨੂੰ ਜਦੋਂ ਰੋਕਣ ਦੀ ਗੱਲ ਕੀਤੀ ਤਾਂ ਇਹ ਰੁਕਣ ਦੀ ਬਜਾਏ ਮੁੱਠਭੇੜ ਸ਼ੁਰੂ ਹੋ ਗਈ। ਜਦੋਂ ਪੁਲਿਸ ਪਾਰਟੀ ਉੱਪਰ ਫਾਇਰਿੰਗ ਕੀਤੀ ਗਈ ਤਾਂ ਜਵਾਬੀ ਫਾਇਰਿੰਗ ਦੇ ਵਿੱਚ ਪੁਲਿਸ ਪਾਰਟੀ ਨੇ ਵੀ ਫਾਇਰਿੰਗ ਕੀਤੀ। ਇਹ ਫਾਇਰਿੰਗ ਜਦੋਂ ਚੱਲ ਰਹੀ ਸੀ, ਉਸੇ ਦਰਮਿਆਨ ਇੱਕ ASI ਦੇ ਵੀ ਗੋਲੀ ਲੱਗਦੀ ਹੈ ਪੱਟ ਦੇ ਵਿੱਚ, ਜੋ ਜ਼ਖਮੀ ਹੋ ਜਾਂਦਾ, ਤੇ ਇੱਕ ਹੋਰ ਪੁਲਿਸ ਮੁਲਾਜ਼ਮ ਦੇ ਛਾਤੀ 'ਚ ਗੋਲੀ ਲੱਗਦੀ ਹੈ, ਪਰ ਗਨੀਮਤ ਇਹ ਹੈ ਕਿ ਉਸ ਦੇ ਬੁਲਟ ਪ੍ਰੂਫ ਜੈਕਟ ਪਾਈ ਹੋਈ ਸੀ ਤਾਂ ਉਹ ਬਚ ਜਾਂਦਾ ਹੈ। ਤੇ ਇਹ ਜਿਹੜੀ ਮੁੱਠਭੇੜ ਹੈਗੀ ਹੈ LUDHIANA ਦੇ ਵਿੱਚ ਦੇਰ ਸ਼ਾਮ 7 ਵਜੇ ਦੇ ਕਰੀਬ ਹੁੰਦੀ ਹੈ, ਜਿਹਦੇ ਵਿੱਚ ਸੁਖਦੇਵ ਸਿੰਘ ਐਲੀਸ ਵਿੱਕੀ ਨੂੰ ਪੁਲਿਸ ਨੇ ਹੁਣ ਢੇਰ ਕਰ ਦਿੱਤਾ ਹੈ ਤੇ ਗੈਂਗਸਟਰਾਂ ਦਾ ਸਫਾਇਆ ਕਰਨ ਲਈ ਪੁਲਿਸ ਕਮਰ ਕਸੀ ਫਿਰਦੀ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਸੀਐਮ ਮਾਨ ਨੇ ਕਿਹਾ ਕਿ ਪੰਜਾਬ ਦੇ ਵਿੱਚ ਗੈਂਗਸਟਰ ਨਹੀਂ ਰਹਿਣ ਦੇਣੇ, ਤਾਂ ਅਸੀਂ ਉਸ ਉੱਪਰ ਹੁਣ ਤਤਪਰ ਹੈਗੇ ਆ। ਬੜੇ ਲੰਬੇ ਸਮੇਂ ਤੋਂ ਇਸ ਨੇ LUDHIANA police ਤੇ ਆਸੇ-ਪਾਸੇ ਦੇ ਪੁਲਿਸ ਨੂੰ ਦੁਖੀ ਕਰ ਰੱਖਿਆ ਸੀ, ਜਿਹੜਾ ਹੁਣ ਅੱਜ ਸਫਾਇਆ ਕਰ ਦਿੱਤਾ ਗਿਆ ਪੁਲਿਸ ਵੱਲੋਂ। ਗੈਂਗਸਟਰ ਦੇ ਉੱਪਰ ਠੱਲ ਪਾਉਂਦੇ ਹੋਏ ਪੁਲਿਸ ਦਾ ਇਹ ਵੱਡਾ ਕਦਮ ਦੱਸਿਆ ਜਾ ਰਿਹਾ ਤੇ ਇਸ ਦੇ ਬਾਰੇ ਖੁਦ CP chahal ਨੇ ਮੀਡੀਆ ਨੂੰ ਸਾਰੀ ਗੱਲਬਾਤ ਦੱਸੀ। ਇਹ ਮਾਮਲਾ ਜਿਹੜਾ ਹੈਗਾ LUDHIANA ਤੋਂ ਆਇਆ, ਜਿਹਦੇ ਨਾਲ ਪੂਰੇ ਪੰਜਾਬ ਦੇ ਵਿੱਚ ਗੈਂਗਸਟਰਾਂ ਉੱਪਰ ਹੋ ਰਹੀ ਕਾਰਵਾਈ ਬਾਰੇ ਪਤਾ ਚੱਲਦਾ ਹੈ। LUDHIANA ਦੇ ਵਿੱਚ ਖਬਰ ਸਾਹਮਣੇ ਆਈ ਹੈ ਤੇ ਤੁਹਾਨੂੰ ਦੱਸ ਦਈਏ ਕਿ ਇਸ ਨੇ ਇੱਕ ਨਹੀਂ, ਦੋ ਨਹੀਂ, ਪਹਿਲਾਂ ਅਨੇਕਾਂ ਹੀ ਥਾਵਾਂ ਦੇ ਉੱਪਰ ਲੁੱਟ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀਗਾ। ਨਾਮ ਦੱਸਿਆ ਜਾ ਸੁਖਦੇਵ ਸਿੰਘ ਐਲੀਅਸ ਵਿੱਕੀ। ਇਹਦੇ ਉੱਪਰ ਜਿਹੜੇ ਮਾਮਲੇ ਦਰਜ ਹੈਗੇ ਨੇ ਸੋ ਹੈਗੇ ਨੇ, ਤੇ ਨਾਲ ਹੀ ਇਹਦੇ ਉੱਪਰ ਜਿਹੜੀ ਵੱਡੀ ਗੱਲ ਸਾਹਮਣੇ ਨਿਕਲ ਕੇ ਆ ਰਹੀ ਹੈ, ਜਿਵੇਂ ਕਿ ਚਾਹਲ ਸਾਹਿਬ ਨੇ ਦੱਸਿਆ ਕਿ ਇਹ ਪਹਿਲਾਂ ਵਿਅਕਤੀ ਦੇ ਗੋਲੀ ਮਾਰਦਾ ਸੀ, ਉਸ ਤੋਂ ਬਾਅਦ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦਾ ਸੀਗਾ। ਸੋ ਫਿਲਹਾਲ ਪੁਲਿਸ ਦਾ ਇਹ ਵੱਡਾ ਕਦਮ ਸੀ ਜਿਸ ਦੇ ਵਿੱਚ ਇਹ ਗੈਂਗਸਟਰ ਢੇਰ ਕਰ ਦਿੱਤਾ ਗਿਆ।
ਇਹ ਇੱਕ ਕਾਫੀ ਵੱਡਾ ਗੈਂਗ ਸੀਗਾ ਲੁਧਿਆਣੇ 'ਚ, ਸੁਖਦੇਵ ਐਲੀਅਸ ਵਿੱਕੀ, ਔਰ ਇਹਦੇ ਨਾਲ ਤਿੰਨ ਬੰਦੇ ਸੀਗੇ, ਕਾਫੀ ਟਾਈਮ ਤੋਂ ਸਰਗਰਮ ਸੀਗੇ। ਐਂਡ ਪਿਛਲੇ 4-5 ਦਿਨਾਂ ਮੇਂ ਵੀ ਤੁਸੀਂ ਦੇਖਿਆ ਹੋਣਾ ਕਿ ਇੱਕ ਇਹਨਾਂ ਨੇ ਜਮਾਲਪੁਰ ਮੇਂ ਕੈਮਿਸਟ ਦੀ ਸ਼ੋਪ ਨੂੰ ਲੁੱਟਿਆ ਸੀਗਾ ਗੋਲੀ ਮਾਰ ਕੇ। ਉਸ ਤੋਂ ਬਾਅਦ ਸਾਹਨੇਵਾਲ 'ਚ ਇੱਕ ਠੇਕਾ ਲੁੱਟਿਆ ਸੀਗਾ। ਉਸ ਤੋਂ ਬਾਅਦ ਕੂਮਕਲਾਂ 'ਚ ਇੱਕ ਕਰਿਆਨੇ ਦੀ ਸ਼ੋਪ ਲੁੱਟੀ ਸੀਗੀ। ਐਂਡ ਇਹ ਇੰਨੇ ਡੈਸਪਰੇਟਡ ਸੀਗੇ, ਇਹ ਗੋਲੀ ਪਹਿਲਾਂ ਮਾਰਦੇ ਸੀਗੇ, ਉਸ ਤੋਂ ਬਾਅਦ ਇਹ ਕੋਈ ਲੁੱਟ ਖਸੁੱਟ ਕਰਦੇ ਸੀਗੇ। ਤੋ ਇਹਦੀ ਜਿਹੜੀ ਪੁਲਿਸ ਕਾਫੀ ਟਾਈਮ ਤੋਂ ਇਹਨਾਂ ਦੇ ਪਿੱਛੇ ਲੱਗੀ ਹੋਈ ਸੀ। ਸਾਡੀ CIA ਦੀ ਟੀਮ ਸੀਗੀ, ਇੰਸਪੈਕਟਰ ਬੇਅੰਤ ਸਿੰਘ ਤੇ DCP rural and Tushar Gupta ADCP 4 the team ਸੀਗੀ, ਕਾਫੀ ਟਾਈਮ ਤੋਂ ਇਹਨਾਂ ਦੇ ਪਿੱਛੇ ਲੱਗੀ ਹੋਈ ਸੀਗੀ। And in the mean time ਅਸੀਂ ਤਿੰਨ ਬੰਦਿਆਂ ਨੂੰ ਪਹਿਲਾਂ ਅਰੈਸਟ ਕਰ ਚੁੱਕੇ ਸੀਗੇ। ਇਹ ਜਿਹੜਾ ਸੀਗਾ ਸੁਖਦੇਵ ਸਿੰਘ ਐਲੀਅਸ ਵਿੱਕੀ, ਇਹਨਾਂ ਨੂੰ ਪੁਲਿਸ ਪਾਰਟੀ ਚੇਜ਼ ਕਰਦੀ ਹੋਈ ਕਾਫੀ ਟਾਈਮ ਤੋਂ ਚੇਜ਼ ਕਰ ਰਹੀ ਸੀਗੀ। ਇੱਥੇ ਜਿਹੜੇ ਜਿਸ ਥਾਂ ਤੇ ਆਪਾਂ ਖੜੇ ਹਾਂ, ਇਹਦੇ ਨੇੜੇ ਹੀ ਅੱਜ ਤਕਰੀਬਨ 7, 7:30 ਵਜੇ ਇਹਨਾਂ ਦੀ ਮੁੱਠਭੇੜ ਹੋਈ ਹੈ। ਮੁੱਠਭੇੜ ਦੇ ਦੌਰਾਨ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਔਰ ਪੁਲਿਸ ਪਾਰਟੀ ਨੇ ਜਵਾਬੀ ਕਾਰਵਾਈ ਕਰਦੇ ਇਹਨੂੰ ਮੌਕੇ ਤੇ ਨਿਊਟਰਲਾਈਜ਼ ਕੀਤਾ। ਇਹ ਮਾਛੀਵਾੜੇ ਦਾ ਹੈਗਾ, ਲੋਕਲ ਇੱਥੇ ਹੈਗਾ ਐਂਡ ਬਹੁਤ ਡੈਸਪਰੇਟਡ ਹੈਗਾ। ਐਂਡ ਇਸਮੇਂ ਬਿਲਕੁਲ ਹੀ ਮੈਂ ਇਹ ਕਹਿਣਾ ਚਾਹੂੰਗਾ ਕਿ ਲਾਸਟ ਟਾਈਮ ਵੀ ਸਾਡੀ ਸੀਐਮ ਸਾਹਿਬ ਦੀ ਮੀਟਿੰਗ ਹੋਈ ਸੀਗੀ, ਸੀਐਮ ਸਾਹਿਬ ਨੇ ਬਿਲਕੁਲ ਸਖਤ ਕਿਹਾ ਸੀਗਾ ਕਿ ਇਹੋ ਜਿਹੇ ਕ੍ਰਿਮੀਨਲ ਹੈਗੇ ਪੰਜਾਬ 'ਚ, ਜਿਨ੍ਹਾਂ ਜੋ ਗੈਂਗਸਟਰਵਾਦ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ, ਇਹ ਜੜੋਂ ਖਤਮ ਕਰਨਾ ਹੈ, ਤਾਂ ਇਹੋ ਜਿਹੇ ਜਿਹੜੇ ਕ੍ਰਿਮੀਨਲ ਹੈਗੇ ਇਹ ਇਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਤੇ ਮੈਂ ਇਹ ਵੀ ਕਹਿਣਾ ਚਾਹੂੰਗਾ, ਇਹ ਬੜਾ ਈਜ਼ੀ ਹੈ, ਲੋਕੀ ਵਿਚਾਰੇ ਆਪਣਾ ਕੰਮ ਕਰਦੇ ਆ, ਸ਼ਾਮ ਨੂੰ ਘਰੇ ਜਾਂਦੇ ਆ, ਬੱਚੇ ਉਹਨਾਂ ਦਾ ਵੇਟ ਕਰਦੇ। ਮਜ਼ਾਕ ਨਹੀਂ ਹੈਗਾ ਕਿ ਜਾਓ ਪਿਸਟਲ ਤੁਸੀਂ ਤਾਣੋ, ਗੋਲੀ ਮਾਰੋ ਤੇ ਤੁਸੀਂ ਪੈਸੇ ਲੁੱਟ ਕੇ ਲੈ ਜਾਓ। ਪੁਲਿਸ ਨੂੰ ਪ੍ਰੋਪਰ ਕਾਨੂੰਨ ਦੇ ਤਹਿਤ ਜੋ police ਕਾਰਵਾਈ ਕਰੇਗੀ, ਸਖਤ ਤੋਂ ਸਖਤ ਕਾਰਵਾਈ ਕਰੇਗੀ। ਮੈਂ ਇਹ ਸੰਦੇਸ਼ ਦੇਣਾ ਚਾਹੂੰਗਾ ਇਹ ਇਹੋ ਜਿਹੇ ਬੰਦਿਆਂ ਨੂੰ ਕਿ ਸਰਕਾਰ ਕੀ ਤਰਫ ਤੋਂ ਵੀ, ਸੀਐਮ ਸਾਹਿਬ ਕੀ ਤਰਫ ਤੋਂ ਤੇ ਤੁਹਾਡੇ ਖਿਲਾਫ ਜੋ ਵੀ ਬਣਦੇ ਹੋਗੇ, ਸਖਤ ਐਕਸ਼ਨ ਅਸੀਂ ਲਵਾਂਗੇ।
ਸਰ, ਇਸ ਗੈਂਗ ਦੇ ਕਿੰਨੇ ਬੰਦੇ ਸੀਗੇ ਸਰ?
ਇਹ ਹਜੇ ਤੱਕ ਅਸੀਂ ਤਿੰਨ ਬੰਦੇ ਅਰੈਸਟ ਕੀਤੇ, ਇੱਕ ਨਿਊਟਰਲਾਈਜ਼ ਕੀਤਾ ਹੈਗਾ, ਬਾਕੀ ਇਨਵੈਸਟੀਗੇਸ਼ਨ ਜਾਰੀ ਹੈਗੀ।
ਮੁਲਾਜ਼ਮ ਵੀ ਜ਼ਖਮੀ ਹੋਇਆ?
ਸਾਡਾ ਇੱਕ ਏਐਸਆਈ ਦਲਜੀਤ ਸਿੰਘ ਹੈ, ਉਹ ਜ਼ਖਮੀ ਹੋਇਆ। ਈਵਨ ਫੋਰਚੂਨੇਟਲੀ ਜੋ ਬੇਅੰਤ ਸਿੰਘ ਹੈ, ਉਹਦੇ ਛਾਤੀ ਤੇ ਫਾਇਰ ਹੋਇਆ ਐਂਡ ਕਿਉਂਕਿ ਉਹਨਾਂ ਨੇ ਬੁਲਟ ਪ੍ਰੂਫ ਜੈਕਟ ਪਹਿਨੀ ਹੋਈ ਸੀਗੀ, ਤਾਂ ਕਰਕੇ ਉਹਦਾ ਬਚਾਅ ਹੋ ਗਿਆ।
ਸਰ, ਕਿੰਨੇ ਰਾਉਂਡ ਗੋਲੀਆਂ ਚੱਲੀਆਂ ਸੀ?
ਇਹ ਤਕਰੀਬਨ 5-6 ਰਾਉਂਡ ਉਹਨਾਂ ਦੀ ਤਰਫ ਤੇ, ਉਹਦੀ ਤਰਫ ਤੇ ਫਾਇਰ ਹੋਏ ਐਂਡ ਤਕਰੀਬਨ 10 ਰਾਉਂਡ police ਪਾਰਟੀ ਦੀ ਤਰਫ।
ਸਰ, ਹਥਿਆਰ ਵੀ ਬਰਾਮਦ, ਹਥਿਆਰ ਵੀ ਬਰਾਮਦ ਸਾਹਿਬ ਨਹੀਂ?
ਹਾਂਜੀ, 32 ਬੋਰ ਦੇ ਪਿਸਟਲ ਉੱਥੇ ਹੈਗੇ, ਬਾਕੀ ਇਨਵੈਸਟੀਗੇਸ਼ਨ ਜਾਰੀ ਹੈ, ਉਹ ਸਾਰਾ ਦਾ ਸਾਰਾ ਫੋਰੈਂਸਿਕ ਟੀਮ ਆ ਗਈ।
ਸਰ, ਪਹਿਲਾਂ ਵੀ ਮਾਮਲਾ ਦਰਜ ਕੁਛ ਦੇ ਤੇ?
ਨਹੀਂ, ਇਹਨਾਂ ਦੇ ਖਿਲਾਫ ਇੱਕ ਨਹੀਂ ਹੈਗਾ ਜੀ, ਤਕਰੀਬਨ 25 ਤੋਂ 28 FIR ਇਹਨਾਂ ਦੇ ਖਿਲਾਫ ਰਜਿਸਟਰਡ ਹੈਗੀ ਹੈ ਐਂਡ ਹੁਸ਼ਿਆਰਪੁਰ, ਖੰਨਾ, LUDHIANA coffee ਹੀਨੀਅਸ crime ਕੇ ਕੇਸ ਹੈਗੇ।
ਸਰ, ਸ਼ੱਕ ਹੈ ਕਿ ਹੋਰ ਵੀ ਇਹਦੇ ਨਾਲ ਦੇ ਇੱਥੇ ਹੈਗੇ ਆ ਬੰਦੇ?
ਸਰ, ਇਹ ਇਹਨਾਂ ਨਾਲ ਜਿਹੜੇ ਵਿਅਕਤੀ ਫੜੇ ਗਏ, ਉਹ ਕਿਹੜੇ ਕਿਹੜੇ ਪਿੰਡ ਦੇ ਜਿਹੜੇ ਨਾਲ ਵਿਅਕਤੀ ਕਾਬੂ?
ਉਹ ਕੁਝ ਬੰਦੇ ਲੁਧਿਆਣੇ ਦੇ ਆ, ਬਾਕੀ ਡਿਟੇਲ ਤੁਹਾਡੇ ਨਾਲ ਲੇਟਰ ਔਨ ਅਸੀਂ ਸ਼ੇਅਰ ਕਰਾਂਗੇ।
ਕੀ ਸਰ, ਆਪਣੇ ਮੋਟਰਸਾਈਕਲ ਤੇ ਇਕੱਲਾ ਸੀ ਇਹ?
ਇਹ ਹੁਣ ਕੱਲਾ ਸੀਗਾ ਜੀ। ਜੀ।
ਕਿਹਦੇ ਤੇ ਜਾ ਰਿਹਾ ਸੀ ਸਰ ਇਹ?
ਇਹ ਮੋਟਰਸਾਈਕਲ ਹੈ, ਮੌਕੇ ਤੇ ਬਰਾਮਦ ਹੋਇਆ ਮੋਟਰਸਾਈਕਲ, ਉਹ ਵੀ ਇੱਥੇ ਮੌਕੇ ਤੇ ਹੀ ਪਿਆ ਹਜੇ ਫੋਰੈਂਸਿਕ ਟੀਮ।
ਸਰ, ਕਿੰਨੇ ਫਾਇਰ ਹੋਏ ਨੇ ਸਰ?
ਸਰ, ਕਿੰਨੇ 10 10।
ਤਕਰੀਬਨ 20 ਫਾਇਰ ਹੋਏ ਦੋਨੋਂ ਸਾਈਡ ਤੋਂ 20।
ਆਪਣੇ ਸਰ, ਜ਼ਖਮੀ ਏਐਸਆਈ ਸਾਹਿਬ ਦਾ ਕੀ ਨਾਮ?
ਉਹ ਦਲਜੀਤ ਸਿੰਘ ਏਐਸਆਈ ਸਿਵਲ ਹਸਪੀਟਲ ਦੇ ਜ਼ਖਮੀ, ਉਹਨਾਂ ਦੇ ਪੱਟ ਪੱਟ ਤੇ ਗੋਲੀ ਲੱਗੀ ਹੈ।
ਉਹਨਾਂ ਦੀ ਕਿੱਥੇ ਗੋਲੀ ਲੱਗੀ? ਉਹਨਾਂ ਦੀ ਕਿੱਥੇ ਗੋਲੀ ਲੱਗੀ ਸਰ? ਸਰ, police ਦਾ ਪਿੱਛਾ ਕਰ ਰਹੀ ਸੀ?
ਹਾਂਜੀ, ਕਾਫੀ ਟਾਈਮ ਤੋਂ ਚੇਜ ਕਰ ਰਹੇ ਸੀਗੇ ਇਹਨੂੰ, ਇਹਨਾਂ ਕਾਫੀ ਟਾਈਮ ਤੋਂ police ਪਾਰਟੀ ਚੇਜ ਕਰ ਰਹੀ ਸੀ।
ਤੇ ਜਿਹੜਾ ਮਨੀ ਚੇਂਜਰ ਦੇ ਇੱਥੇ ਟ੍ਰਾਂਸਫਰ ਲੁੱਟ ਹੋਈ, ਉਹ ਵੀ ਇਹਨਾਂ ਦੇ ਦੁਆਰਾ ਦਿੱਤੀ ਹੈ ਜੀ?
ਬਿਲਕੁਲ ਜੀ, ਮੈਂ ਉਹੀ ਕਹਿ ਰਿਹਾ ਜੀ, ਇਹਨਾਂ ਨੇ ਮਨੀ ਜਿਹੜਾ ਐਕਸਚੇਂਜਰ ਆ, ਉਹਦੇ ਤੇ ਗੋਲੀ ਮਾਰ ਕੇ ਲੁੱਟਿਆ। ਉਸ ਤੋਂ ਬਾਅਦ ਇਹਨਾਂ ਨੇ ਇੱਕ ਕੈਮਿਸਟ ਕੀ ਸ਼ੋਪ ਨੂੰ ਲੁੱਟਿਆ, ਉਸ ਤੋਂ ਬਾਅਦ ਇਹਨਾਂ ਨੇ ਇੱਕ ਠੇਕਾ ਲੁੱਟਿਆ, ਉਸ ਤੋਂ ਬਾਅਦ ਇਹਨਾਂ ਨੇ ਕੰਟੀਨਿਊਸਲੀ ਮਤਲਬ crime ਕਰ ਰਹੇ ਸੀਗੇ ਐਂਡ ਮੈਂ that's why I'm saying ਕਿ ਇਹ ਪਹਿਲਾਂ ਗੋਲੀ ਮਾਰਦੇ ਸੀਗੇ, ਉਸ ਤੋਂ ਬਾਅਦ ਇਹ ਮਤਲਬ ਕੋਈ ਪੈਸਾ ਵੈਸਾ ਉਹ ਲੁੱਟਦੇ ਸੀਗੇ ਜੀ।
ਸਰ, ਕੁੱਲ ਕਿੰਨੀ ਵਾਰਦਾਤ ਦਾ ਅੰਜਾਮ ਦੇ ਚੁੱਕੇ ਸਰ ਇਹ ਕੁੱਲ ਕਿੰਨੀ ਵਾਰਦਾਤ ਹੈ?
ਤੇ ਤਕਰੀਬਨ ਮੈਂ ਕਹਿ ਰਿਹਾ 25 ਤੋਂ 28 ਵਾਰਦਾਤ ਇਹਨਾਂ ਨੇ ਕਰੀ ਹੈ।
ਸਰ, ਇਹ ਜਿਹੜੇ ਸੀਗੇ
police.